ਲਵਲੀ ਯੂਨੀਵਰਸਿਟੀ ਦੇ ਬੈਕ ਸਾਈਡ ਤੇ ਜੋ ਗ੍ਰੀਨ ਵੈਲੀ ਕਲੋਨੀ ਆ, ਉੱਥੇ ਸਾਡੇ ਡੀਆਈਜੀ ਸਾਹਿਬ, ਐਸਐਸਪੀ ਸਾਹਿਬ, ਫਗਵਾੜੇ ਤੋਂ ਸਾਡੇ ਐਸਪੀ ਸਾਹਿਬ ਭੱਟੀ ਜੀ, ਹੋਰ ਸਾਡੇ ਸਾਰੇ ਥਾਣੇ ਦੇ ਇੰਸਪੈਕਟਰ ਸਾਹਿਬ, ਸਾਰਿਆਂ ਨੇ ਆਣ ਕੇ ਇੱਥੇ ਇੱਕ ਮੀਟਿੰਗ ਕੀਤੀ ਆ ਨਸ਼ੇ ਦੇ ਸੰਬੰਧ ਵਿੱਚ। ਇਹ ਜਿਹੜਾ ਬਹੁਤ ਵੱਡਾ ਉਪਰਾਲਾ ਪੁਲਿਸ ਕਰ ਰਹੀ ਆ। ਅਸੀਂ ਇਹ ਪਿੰਡਾਂ ਦੇ ਜਾਂ ਜਿੰਨੇ ਇੱਥੇ ਯੂਨੀਵਰਸਿਟੀ ਦੇ ਸਟੂਡੈਂਟ ਵੀ ਆ, ਉਹਨਾਂ ਨੂੰ ਵੀ ਇਹ ਬੇਨਤੀ ਕਰਦੇ ਆ ਕਿ ਵੱਧ ਤੋਂ ਵੱਧ ਆਪਾਂ ਪੁਲਿਸ ਦਾ ਵੀ ਸਹਿਯੋਗ ਦਈਏ, ਜਿਹੜੇ ਨਸ਼ਿਆਂ ਨੂੰ ਠੱਲ੍ਹ ਪਾਈ ਜਾਵੇ, ਕਿਉਂ ਸਰਕਾਰ ਦਾ ਇਹ ਇੱਕ ਨਿਸ਼ਾਨਾ ਹੈ ਵੀ ਜਿੰਨਾ ਵੀ ਜਲਦੀ ਹੋ ਸਕੇ ਨਸ਼ੇ ਤੇ ਠੱਲ੍ਹ ਪਾਈ ਜਾਵੇ, ਕਿਉਂ ਆਪਣੀ ਜਿਹੜੀ ਆ ਇਸ ਵੇਲੇ ਜਵਾਨੀ ਨਸ਼ੇ ਨੇ ਬੜੀ ਰੋਲੀ ਆ। ਹੁਣ ਜਿਹੜਾ ਪੁਲਿਸ ਨੇ ਉਪਰਾਲਾ ਕੀਤਾ, ਇਹ ਬਹੁਤ ਵਧੀਆ ਉਪਰਾਲਾ ਆ। ਅਸੀਂ ਡੀਆਈਜੀ ਸਾਹਿਬ, ਐਸਐਸਪੀ ਸਾਹਿਬ, ਹੋਰ ਸਾਡੇ ਐਸਪੀ ਸਾਹਿਬ ਫਗਵਾੜੇ ਦੇ ਸਾਰੇ ਇੰਸਪੈਕਟਰਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਅਸੀਂ ਫੇਰ ਵੀ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਇਹ ਪਿੰਡਾਂ ਦੇ ਵਿੱਚ ਮੀਟਿੰਗਾਂ, ਲੋਕ ਸੰਪਰਕ ਜਿਹੜਾ ਰਵੇ ਪੁਲਿਸ ਦਾ, ਉਹਦੇ ਨਾਲ ਬਹੁਤ ਜ਼ਿਆਦਾ ਪ੍ਰਭਾਵ ਪੈਂਦਾ ਕਿ ਨਸ਼ੇ ਨੂੰ ਬੜੀ ਠੱਲ੍ਹ ਪੈਂਦੀ ਆ। ਅਸੀਂ ਸਾਰੇ ਇਲਾਕਾ ਵਾਸੀਆਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਪੁਲਿਸ ਦਾ ਸਹਿਯੋਗ ਤੇ ਆਪਣਾ ਸਹਿਯੋਗ ਪੁਲਿਸ ਨੂੰ ਬਹੁਤ ਜ਼ਰੂਰੀ ਆ। ਇਸ ਕਰਕੇ ਨਸ਼ੇ ਤੋਂ ਜਿਹੜਾ ਰੋਕਥਾਮ ਫੇਰ ਹੋ ਸਕਦੀ।
ਸਰ, ਪੁਲਿਸ ਨੇ ਜਿਵੇਂ ਅੱਜ ਵਿਜ਼ਿਟ ਕੀਤਾ ਹੈਗਾ ਇੱਥੇ ਲਾਅ ਗੇਟ, ਇੱਕ ਜਿਹੜਾ ਮਸ਼ਹੂਰ ਏਰੀਆ ਹੈਗਾ, ਅੱਜ ਦਿਨ ਹੀ ਕਾਫੀ ਮਾਮਲੇ ਉੱਭਰ ਉੱਭਰ ਕੇ ਸਾਹਮਣੇ ਆਉਂਦੇ ਰਹਿੰਦੇ ਹਨ, ਲੇਕਿਨ ਪਹਿਲਾਂ ਵੀ ਅਜਿਹੀਆਂ ਚੈਕਿੰਗ ਮੁਹਿੰਮਾਂ ਚੱਲਦੀਆਂ ਰਹੀਆਂ ਹੈਗੀਆਂ, ਤੋ ਕੁਝ ਖਾਸ ਨਤੀਜੇ ਸਿੱਟੇ ਸਾਹਮਣੇ ਨਹੀਂ ਆਉਂਦੇ। ਇਸ ਦੇ ਕੀ ਕਾਰਨ ਹੋ ਸਕਦੇ ਤੁਹਾਡੇ ਖਿਆਲ ਨਾਲ?
ਨਹੀਂ ਜੀ, ਦੇਖੋ ਜੀ, ਹੁਣ ਜਿਹੜਾ ਜਦ ਤੋਂ ਸਰਕਾਰ ਬਹੁਤ ਸਰਗਰਮ ਹੋਈ ਆ, ਪੁਲਿਸ ਸਰਗਰਮ ਹੋਈ ਆ ਨਾ, ਉਦੋਂ ਦੇ ਬੜੇ ਰਿਜ਼ਲਟ ਆਏ ਆ, ਬੜੇ ਰੋਕਥਾਮ ਬਹੁਤ ਜ਼ਿਆਦਾ ਹੋਈ ਆ। ਕਿਉਂ ਪਿੰਡਾਂ ਦਾ ਵੀ ਸਹਿਯੋਗ, ਆਪਣਾ ਵੀ ਸਹਿਯੋਗ ਜ਼ਰੂਰ ਚਾਹੀਦਾ ਆ। ਪਰ ਪੁਲਿਸ ਇਸ ਵੇਲੇ ਪੂਰਾ ਆਪਣੇ ਮੁਸਤੈਦੀ ਦੇ ਨਾਲ ਕੰਮ ਕਰ ਰਹੀ ਆ, ਕਿਉਂ ਉਹਨਾਂ ਨੇ ਇਹ ਨਿਸ਼ਾਨਾ ਕਰ ਲਿਆ ਵੀ ਜਿਹੜਾ ਵੀ ਨਸ਼ਾ ਕੋਈ ਵੇਚਦਾ ਜਾਂ ਕਰਦਾ, ਜਿਹੜਾ ਕਰਦੇ ਆ ਥੋੜ੍ਹੇ ਆ ਕਰਦੇ, ਉਹਨਾਂ ਨੂੰ ਵੀ ਉਹ ਸਾਥ ਦੇ ਰਹੇ ਆ ਕਿ ਉਹਨਾਂ ਨੂੰ ਐਡਮਿਟ ਕਰਾ ਕੇ ਤੇ ਨਸ਼ੇ ਦਾ ਜਿਹੜੀ ਲਤ ਤੋਂ ਇਹ ਹੈਗਾ ਉਠਾਉਣਾ ਚਾਹੁੰਦੇ ਆ, ਤੇ ਜਿਹੜੇ ਉਹਨਾਂ ਦੇ ਮਗਰਮੱਛ ਆ ਉਹਨਾਂ ਨੂੰ ਉਹ ਕਾਬੂ ਕਰ ਰਹੇ ਆ।
ਸੋ ਦੇਖਣ ਵਿੱਚ ਆਇਆ ਕਿ ਜਿਹੜੇ ਲੋਕ ਬਾਹਰੋਂ ਆ ਕੇ ਇੱਥੇ ਬਸੇ ਹੋਏ ਹੈਗੇ, ਉਹੀ ਨਸ਼ਾ ਤਸਕਰੀ ਨੂੰ ਅੰਜਾਮ ਦਿੰਦੇ ਹੈਗੇ, ਇਸ ਅਜਿਹੀਆਂ ਵਾਰਦਾਤਾਂ ਨੂੰ, ਕ੍ਰਾਈਮ ਨੂੰ ਬੜਾਵਾ ਦਿੰਦੇ ਹੈਗੇ ਆ।
ਚਲੋ ਕੁਛ ਦੇਖੋ ਜੀ, ਹੁੰਦੇ ਆ ਗਲਤ ਅਨਸਰ ਜਿਹੜੇ ਆ ਕਿ ਯੂਨੀਵਰਸਿਟੀ ਦੇ ਆਲੇ ਦੁਆਲੇ, ਤੁਹਾਨੂੰ ਪਤਾ ਵੀ ਇਲਾਕਾ ਬਹੁਤ ਵੱਡਾ ਆ, ਉਹਦੇ ਵਿੱਚ ਗਲਤ ਵੀ ਅਨਸਰ ਹੁੰਦੇ ਆ। ਉਹਨਾਂ ਨੂੰ ਆਪਾਂ ਚੇਤਾਵਨੀ ਵੀ ਦੇਣੀ ਚਾਹੁੰਦੇ ਆ ਵੀ ਆਪਣਾ ਆਪਣਾ ਜਿਹੜਾ ਇਹ ਧੰਦਾ ਛੱਡ ਦੇਣ ਤਾਂ ਚੰਗੇ ਰਹਿਣਗੇ, ਨਹੀਂ ਤਾਂ ਫਿਰ ਪੁਲਿਸ ਨੇ ਤਾਂ ਨੱਥ ਪਾ ਹੀ ਲੈਣੀ ਹੈ ਜੀ।
ਧੰਨਵਾਦ।
ਜੀ ਸਰ, ਅੱਜ ਦੀ ਜਿਹੜੀ ਚੈਕਿੰਗ ਕਰ ਰਹੇ ਹਾਂ ਲਾਅ
ਯੁੱਧ ਨਸ਼ਿਆਂ ਵਿਰੁੱਧ ਜਿਹੜੀ ਸਾਡੀ ਮੁਹਿੰਮ ਚੱਲ ਰਹੀ ਹੈ 1 ਮਾਰਚ ਤੋਂ, ਉਹਦੇ ਤਹਿਤ ਅਸੀਂ ਜਿਹੜਾ ਹੈਗਾ ਪੂਰੇ ਜਲੰਧਰ ਰੇਂਜ ਦੇ ਵਿੱਚ ਕਾਸੋ ਆਪਰੇਸ਼ਨ ਚੱਲ ਰਹੇ ਹਾਂ। 22 ਕਾਸੋ ਆਪਰੇਸ਼ਨ ਚੱਲ ਰਹੇ ਰੇਂਜ ਦੇ ਵਿੱਚ। ਉਹਦੇ ਵਿੱਚ ਅੱਜ ਕਪੂਰਥਲੇ ਦੇ ਵਿੱਚ ਜਿਹੜਾ ਹੈਗਾ ਇੱਥੇ ਅਸੀਂ ਕਾਸੋ ਆਪਰੇਸ਼ਨ ਕਰ ਰਹੇ ਹਾਂ, ਚੈਕਿੰਗ ਕਰ ਰਹੇ ਹਾਂ। ਜੇ ਐਨਫੋਰਸਮੈਂਟ ਦੀ ਗੱਲ ਕਰੀਏ ਤਾਂ ਪੂਰੀ ਰੇਂਜ ਦੇ ਵਿੱਚ ਤਕਰੀਬਨ 350 FIR register ਹੋਈ ਹੈ ਔਰ 450 ਦੇ ਕਰੀਬ ਅਕਿਊਜ਼ਡ, ਛੋਟੇ ਵੱਡੇ ਪੈਡਲਰ, ਸਮਗਲਰ ਫੜੇ ਗਏ ਹੈ। ਦੋ ਜਗ੍ਹਾ ਡਿਮੋਲੀਸ਼ਨ ਹੋਈ ਹੈ ਔਰ ਤਕਰੀਬਨ 3 ਕਰੋੜ ਦੀ ਜਿਹੜੀ ਪ੍ਰਾਪਰਟੀ ਹੈ, ਉਹਦੇ ਜਿਹੜੇ ਫਰੀਜ਼ਿੰਗ ਆਰਡਰਸ ਹੈਗੇ, ਉਹ ਕੰਪੀਟੈਂਟ ਅਥਾਰਟੀ ਨੂੰ ਭੇਜੇ ਹੈ। ਕੁਝ ਕੁਝ ਦੇ ਵਿੱਚ ਕਨਫਰਮੇਸ਼ਨ ਵੀ ਆ ਗਈ ਹੈ ਔਰ ਇਹਦੇ ਨਾਲ ਹੀ ਸਾਡੇ ਤਕਰੀਬਨ 800 ਦੇ ਕਰੀਬ ਸੰਪਰਕ ਪ੍ਰੋਗਰਾਮ ਪੂਰੀ ਰੇਂਜ ਦੇ ਵਿੱਚ ਅਸੀਂ ਕੀਤੇ, ਜਿਹਦੇ ਵਿੱਚ ਪੀਪਲ ਟੂ ਪੀਪਲ ਕੰਟੈਕਟ ਅਸੀਂ ਇਸਟੈਬਲਿਸ਼ ਕੀਤਾ ਹੈਗਾ। ਜੇ ਕਪੂਰਥਲੇ ਦੀ ਗੱਲ ਕਰੀਏ ਤਾਂ ਤਕਰੀਬਨ 125 FIRs ਜਿਹੜੀਆਂ ਹੈਗੀਆਂ ਰਜਿਸਟਰ ਹੋਈਆਂ NDPS ਦੀਆਂ ਔਰ 175 ਦੇ ਕਰੀਬ ਜਿਹੜੇ ਹੈਗੇ ਅਕਿਊਜ਼ਡ ਫੜੇ ਗਏ।
ਲਾਅ ਗੇਟ 'ਚ ਇੱਕ ਥਾਂ ਹੈਗੀ ਹੈ ਜਿੱਥੇ 7 ਵਜੇ ਤੋਂ ਰਾਤ ਤੋਂ ਸਵੇਰ ਤੱਕ ਦੁਕਾਨਾਂ ਖੁੱਲਦੀਆਂ ਹੈਗੀਆਂ, ਉੱਥੇ ਕਾਫੀ ਕ੍ਰਾਈਮ ਹੋ ਰਿਹਾ। ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਆ?
ਕਾਫੀ ਪੈਟਰੋਲਿੰਗ ਵਧਾਈ ਹੈਗੀ ਹੈ ਅਸੀਂ। ਮੈਂ ਇੰਟਰੈਕਸ਼ਨ ਕੀਤੀ ਹੈ ਉੱਥੋਂ ਦੇ ਤਕਰੀਬਨ 10-15 ਸਟੂਡੈਂਟਸ ਨਾਲ ਇੰਟਰੈਕਸ਼ਨ ਕੀਤੀ ਹੈ।
ਨਹੀਂ, ਸਵੇਰ ਤੱਕ ਦੁਕਾਨਾਂ ਖੋਲ੍ਹਣੀਆਂ ਜਾਇਜ਼ ਆ? ਕਿੰਨੇ ਵਜੇ ਤੱਕ ਅਲਾਓ ਹੈਗੇ ਆ ਦੁਕਾਨਾਂ ਖੋਲ੍ਹਣੀਆਂ?
ਦੇਖੀਏ, ਐਜ਼ ਪਰ DC orders ਜਿਹੜੇ ਹੈਗੇ ਇਹ ਦੁਕਾਨਾਂ ਖੁੱਲ੍ਹਦੀ ਹੈਗੀ। ਉੱਥੇ ਲੋਕਾਂ ਨਾਲ ਵੀ, ਦੁਕਾਨਦਾਰਾਂ ਨਾਲ ਵੀ ਇੰਟਰੈਕਸ਼ਨ ਕੀਤੀ ਹੈ, ਸਟੂਡੈਂਟਸ ਨਾਲ ਵੀ ਇੰਟਰੈਕਸ਼ਨ ਕੀਤੀ ਹੈ। ਇਹੋ ਜਿਹਾ ਕੋਈ ਸਾਡੇ ਜਿਹੜੇ ਹੈਗੇ ਧਿਆਨ 'ਚ ਨਹੀਂ ਆਇਆ, ਲੇਕਿਨ ਫਿਰ ਵੀ ਜਿਹੜੀ ਸਾਡੀ ਪੁਲਿਸ ਪਾਰਟੀਆਂ ਹੈ ਉਹ ਮੁਸਤੈਦ ਹੈ। ਇੱਥੇ ਪੈਟਰੋਲਿੰਗ ਵੀ ਵਧਾਈ ਹੈਗੀ ਹੈ ਕਾਫੀ ਔਰ ਜੇ ਕੋਈ ਇਨਫੋਰਮੇਸ਼ਨ ਮਿਲਦੀ ਹੈ ਤਾਂ ਉਸ ਤਰ੍ਹਾਂ ਦੀ ਫਿਰ ਉਹਦੇ ਖਿਲਾਫ, ਬੰਦੇ ਦੇ ਖਿਲਾਫ ਕਾਰਵਾਈ ਕੀਤੀ ਜਾਏ।
ਸਰ, ਵਹੀਕਲ ਵੀ ਕਬਜ਼ੇ ਵਿੱਚ ਲਏ ਅੱਜ ਕੋਈ ਅੱਜ?
ਕੁਝ ਪ੍ਰੋਸੈਸ ਹੈ, ਅੰਡਰ ਪ੍ਰੋਸੈਸ ਹੈ। ਕੁਝ NDPS ਦੀ FIR ਵੀ ਕਰਾਂਗੇ ਔਰ ਵੈਪਨ ਦੀ ਵੀ ਕੁਝ ਇਨਫੋਰਮੇਸ਼ਨ ਹੈਗੀ ਹੈ ਔਰ ਜਿਹੜਾ ਇਹ ਰੂਟੀਨ ਪ੍ਰੋਸੈਸ ਹੈਗਾ, ਜਿਹੜਾ ਪੈਟਰੋਲਿੰਗ ਔਰ ਡੋਮੀਨੇਸ਼ਨ, ਏਰੀਆ ਡੋਮੀਨੇਸ਼ਨ ਜਿਹੜੀ ਐਕਸਰਸਾਈਜ਼ ਸਾਡੀ ਰੂਟੀਨ 'ਚ ਚੱਲਦੀ।
ਦੌਰਾਨੇ ਚੈਕਿੰਗ ਸਰ ਕੋਈ ਸ਼ੱਕੀ ਚੀਜ਼ ਜਾਂ ਕੋਈ ਸ਼ੱਕੀ ਵਿਅਕਤੀ?
ਵਿਅਕਤੀ ਪਾਇਆ ਹੋਵੇ।
15 ਕੁ ਬੰਦੇ ਤਕਰੀਬਨ ਰਾਉਂਡ ਅਪ ਕੀਤੇ ਹੈ ਔਰ ਫਰਦਰ ਜਿਹੜੀ ਡਿਟੇਲਸ ਹੈ ਉਹ ਤੁਹਾਨੂੰ ਆਫਟਰਨੂਨ ਤੱਕ ਅਸੀਂ ਸ਼ੇਅਰ ਕਰ ਲਾਂਗੇ।
ਠੀਕ ਹੈ ਜੀ, thank you sir.